ਪੋਪ ਫ੍ਰਾਂਸਿਸ ਦਾ 88 ਸਾਲ ਦੀ ਉਮਰ ਦੇ ਵਿੱਚ ਦੇਹਾਂਤ ਹੋ ਗਿਆ। ਵੈਟੀਕਨ ਸਿਟੀ 'ਚ ਉਹਨਾਂ ਨੇ ਆਖਰੀ ਸਾਹ ਲਏ। ਕਾਰਡੀਨਲ ਕੈਵਿਨ ਫੈਰਲ ਨੇ ਪੋਪ ਦੇ ਦੇਹਾਂਤ ਦਾ ਐਲਾਨ ਕੀਤਾ। ਫੈਰਲ ਨੇ ਆਪਣੇ ਐਲਾਨ 'ਚ ਕਿਹਾ ਕਿ ਰੋਮ ਦੇ ਸਥਾਨਕ ਸਮੇਂ ਦੇ ਮੁਤਾਬਕ ਸਵੇਰੇ 7:35 ਤੇ ਪੋਪ ਫ੍ਰਾਂਸਿਸ ਨੇ ਆਖਰੀ ਸਾਹ ਲਏ। ਫ੍ਰਾਂਸਿਸ ਦੀ ਪੂਰੀ ਜ਼ਿੰਦਗੀ ਲਾਰਡ ਤੇ ਚਰਚ ਦੀ ਸੇਵਾ ਨੂੰ ਸਮਰਪਿਤ ਸੀ। ਉਹਨਾਂ ਹਮੇਸ਼ਾ ਸਾਨੂੰ ਹਿੰਮਤ, ਪਿਆਰ ਤੇ ਹਾਸ਼ੀਏ ਦੇ ਲੋਕਾਂ ਲਈ ਖੜ੍ਹੇ ਹੋਣ ਲਈ ਪ੍ਰੇਰਿਤ ਕੀਤਾ ਹੈ। ਪੋਪ ਫ੍ਰਾਂਸਿਸ ਪ੍ਰਭੂ ਯੀਸ਼ੂ ਦੇ ਸੱਚੇ ਚੇਲੇ ਸਨ। ਪੋਪ ਦਾ ਅੰਤਿਮ ਸੰਸਕਾਰ ਰਵਾਇਤੀ ਤੌਰ ਤੇ ਇੱਕ ਬੜਾ ਹੀ ਜਟਿਲ ਮਾਮਲਾ ਹੈ, ਪਰ ਪੋਪ ਫ੍ਰਾਂਸਿਸ ਨੇ ਹਾਲ ਹੀ ਵਿੱਚ ਪੂਰੀ ਪ੍ਰਕਿਰਿਆ ਨੂੰ ਘੱਟ ਗੁੰਝਲਦਾਰ ਬਣਾਉਣ ਦੇ ਲਈ ਕੁਝ ਯੋਜਨਾਵਾਂ ਨੂੰ ਮਨਜ਼ੂਰੀ ਦਿੱਤੀ ਹੈ। ਪਿਛਲੇ ਪੋਪ ਨੂੰ ਸਾਈਪਰਸ, ਸੀਸਾ ਤੇ ਓਕ ਦੇ ਬਣੇ ਤਿੰਨ ਨੈਸਟ ਤਬੂਤਾਂ 'ਚ ਦਫਨਾਇਆ ਗਿਆ ਸੀ। ਹਾਲਾਂਕਿ ਪੋਪ ਫ੍ਰਾਂਸਿਸ ਨੇ ਜ਼ਿੰਕ ਦੇ ਨਾਲ ਬਣੇ ਇੱਕ ਸਧਾਰਨ ਲੱਕੜ ਦੇ ਤਾਬੂਤ ਨੂੰ ਚੁਣਿਆ। ਉਹਨਾਂ ਦੀ ਮ੍ਰਿਤਕ ਦੇਹ ਨੂੰ ਸੈਂਟ ਪੀਟਰਸ ਬੈਸਿਲਿਕਾ 'ਚ ਲੋਕਾਂ ਦੇ ਦਰਸ਼ਨ ਲਈ ਇੱਕ ਉੱਚੇ ਪਲੇਟਫਾਰਮ, ਜਿਸ ਨੂੰ ਕਿ ਕੈਟਾਫਾਲਕ ਕਿਹਾ ਜਾਂਦਾ ਹੈ, ਉਸ ਤੇ ਰੱਖਣ ਦੀ ਰਵਾਇਤ ਨੂੰ ਵੀ ਉਹਨਾਂ ਨੇ ਖਤਮ ਕਰ ਦਿੱਤਾ ਹੈ। ਇਸ ਦੀ ਬਜਾਏ ਉਹਨਾਂ ਦੀ ਦੇਹ ਨੂੰ ਤਬੂਤ ਦੇ ਅੰਦਰ ਰੱਖ ਕੇ ਸੋਗ ਕਰਨ ਵਾਲਿਆਂ ਨੂੰ ਸ਼ਰਧਾਂਜਲੀ ਦੇਣ ਲਈ ਸੱਦਾ ਦਿੱਤਾ ਜਾਵੇਗਾ। ਜਿਸ ਵੇਲੇ ਉਹਨਾਂ ਨੂੰ ਲੋਕ ਸ਼ਰਧਾਂਜਲੀ ਦੇਣ ਆਉਣਗੇ, ਉਸ ਦੌਰਾਨ ਉਹਨਾਂ ਦੇ ਤਬੂਤ ਦਾ ਢੱਕਣ ਖੁੱਲ੍ਹਾ ਰੱਖਿਆ ਜਾਵੇਗਾ। ਫ੍ਰਾਂਸਿਸ ਅਜਿਹੇ ਪਹਿਲੇ ਪੋਪ ਹੋਣਗੇ ਜਿਨ੍ਹਾਂ ਨੂੰ ਵੈਟੀਕਨ ਦੇ ਬਾਹਰ ਦਫਨਾਇਆ ਜਾਵੇਗਾ। ਦੱਸ ਦਈਏ ਕਿ ਪੋਪ ਈਸਟਰ ਮੌਕੇ ਐਤਵਾਰ ਨੂੰ ਆਖਰੀ ਵਾਰ ਜਨਤਾ ਦੇ ਰੂਬਰੂ ਹੋਏ ਸਨ। ਉਹਨਾਂ ਜਨਤਾ ਨੂੰ ਈਸਟਰ ਦੀਆਂ ਸ਼ੁਭਕਾਮਨਾਵਾਂ ਅਤੇ ਆਸ਼ੀਰਵਾਦ ਦਿੱਤਾ ਸੀ। ਹਾਲਾਂਕਿ ਇਸ ਦੌਰਾਨ ਉਹ ਆਪ ਇੱਕ ਵੀਲ ਚੇਅਰ ਤੇ ਬੈਠੇ ਬਸ ਦੇਖ ਰਹੇ ਸਨ ਅਤੇ ਸ਼ੁਭਕਾਮਨਾਵਾਂ ਉਹਨਾਂ ਦੇ ਸਹਿਯੋਗੀ ਨੇ ਦਿੱਤੀਆਂ ਸਨ।